ਐਲਾਨ ਬੜੇ ਬੜੇ ਕੀਤੇ ਆ। ਐਲਾਨ ਤਾਂ ਮੈਡੀਕਲ ਕਾਲਜ ਦਾ ਵੀ ਕਰਕੇ ਗਏ 2 ਸਾਲ ਪਹਿਲਾਂ। ਐਲਾਨ 1000 ਰੁਪਏ ਬੀਬੀਆਂ ਨੂੰ ਵੀ ਦੇਣ ਦਾ ਕੀਤਾ। ਐਲਾਨਾਂ ਦੇ ਉੱਤੇ ਨਾ ਜਾਓ। ਮੇਰਾ ਖਿਆਲ ਨਹੀਂ ਕਿ ਕੋਈ ਐਸੀ ਗਲੀ, ਐਸਾ ਮੋੜ ਨਹੀਂ ਹੋਣਾ। ਛੋਟੀ ਛੋਟੀਆਂ ਗਲੀਆਂ 'ਚ ਵੀ ਐਡੇ ਐਡੇ ਛੋਟੇ ਛੋਟੇ ਬੋਰਡ 10 ਲੱਖ ਦਾ ਪਰਿਵਾਰ ਨੂੰ ਦਿਆਂ। ਉਹ ਭਾਈ, ਜਿਹੜਾ 5 ਲੱਖ ਦਾ ਆਯੁਸ਼ਮਾਨ ਜਿਹੜਾ ਉਹ ਸੁਵਿਧਾ ਮਿਲ ਰਹੀ ਸੀ, ਉਹ ਤਾਂ ਤੁਹਾਡੇ ਕੋਲ ਦੇ ਨਹੀਂ ਹੁੰਦੀ, ਉਹਦੇ 'ਚ 40% ਦੇਣਾ ਹੈ। ਹਕੀਕਤ ਦੇ ਵਿੱਚ ਉਹ ਇਹਨਾਂ ਦੀ ਇਸ ਵਿਲਾਸਤਾ ਦੀ ਜ਼ਿੰਦਗੀ ਤੇ ਇਹਨਾਂ ਦੀ ਸੁਰੱਖਿਆ ਦੇ ਪ੍ਰਬੰਧਾਂ ਤੇ ਕੇਜਰੀਵਾਲ ਦੇ ਹੈਲੀਕਾਪਟਰ ਦੇ ਖਰਚੇ ਦੇ ਉੱਤੇ ਔਰ ਆਹ ਜਿਹੜੇ ਬੋਰਡ ਬਾਰਡ ਲਾਉਂਦੇ ਆ, ਇਹਨਾਂ ਤੇ ਖਰਚ ਕਰਦੇ ਆ। ਕੰਮ ਤਾਂ ਕੀਤਾ ਲੱਖ ਰੁਪਏ ਦਾ ਤੇ ਬੋਰਡ ਲੱਗੇ 3 ਲੱਖ ਰੁਪਏ ਦੇ। ਸੋ ਇਹ ਬੋਰਡਾਂ ਵਾਲੀ ਸਰਕਾਰ ਹੀ ਰਹਿਣੀ ਆ, ਬੋਰਡਾਂ ਤੇ ਦਿਸਣੀ ਆ, ਹਕੀਕਤ ਦੇ ਵਿੱਚ ਕਿਤੇ ਨਹੀਂ ਦਿਸਣੀ। ਦੇਖੋ, ਗੱਲ ਇੱਦਾਂ ਆ, ਪਹਿਲੀ ਗੱਲ ਤੇ ਪੋਸਟਰਾਂ ਦੇ ਉੱਤੇ ਹੀ ਹੈ। ਦੇਣ ਦਾ ਐਲਾਨ ਹੀ ਕੀਤਾ, ਐਲਾਨ ਬੜੇ ਬੜੇ ਕੀਤੇ ਆ। ਐਲਾਨ ਤਾਂ ਮੈਡੀਕਲ ਕਾਲਜ ਦਾ ਵੀ ਕਰਕੇ ਗਏ 2 ਸਾਲ ਪਹਿਲਾਂ। ਐਲਾਨ 1000 ਰੁਪਏ ਬੀਬੀਆਂ ਨੂੰ ਵੀ ਦੇਣ ਦਾ ਕੀਤਾ। ਐਲਾਨਾਂ ਦੇ ਉੱਤੇ ਨਾ ਜਾਓ, ਕਿਉਂਕਿ ਇਹ ਐਲਾਨਾਂ ਵਾਲੀ ਜਿਹੜੀ ਹੈ, ਇਸੇ ਕਰਕੇ ਆਪਦਾ ਦੀ ਸਰਕਾਰ ਹੈ ਕਿ ਕਰਨਾ ਕੁਛ ਨਹੀਂ ਹੈ, ਸਿਰਫ ਲਬਾਮ ਨਹੀਂ ਦੇਣੇ ਆ। ਪਹਿਲਾਂ ਇਹ ਅਕਤੂਬਰ ਨੂੰ ਕਹਿੰਦੇ ਸੀ ਲਾਗੂ ਕਰਨਾ, ਹੁਣ ਦਸੰਬਰ 'ਚ ਕਰਤਾ, ਭਾਵ ਚਲਾਤਾ। ਮੇਰਾ ਖਿਆਲ ਨਹੀਂ ਕਿ ਕੋਈ ਐਸੀ ਗਲੀ, ਐਸਾ ਮੋੜ ਨਹੀਂ ਹੋਣਾ। ਛੋਟੀ ਛੋਟੀਆਂ ਗਲੀਆਂ 'ਚ ਵੀ ਐਡੇ ਐਡੇ ਛੋਟੇ ਛੋਟੇ ਬੋਰਡ 10 ਲੱਖ ਦਾ ਪਰਿਵਾਰ ਨੂੰ ਦਿਆਂ। ਉਹ ਭਾਈ, ਜਿਹੜਾ 5 ਲੱਖ ਦਾ ਆਯੁਸ਼ਮਾਨ ਜਿਹੜਾ ਉਹ ਸੁਵਿਧਾ ਮਿਲ ਰਹੀ ਸੀ, ਉਹ ਤਾਂ ਤੁਹਾਡੇ ਕੋਲ ਦੇ ਨਹੀਂ ਹੁੰਦੀ, ਉਹਦੇ 'ਚ 40% ਦੇਣਾ ਆ। 60% ਉਹਦੇ 'ਚ ਕੇਂਦਰ ਦਾ ਹਿੱਸਾ ਆ, 40% ਤੁਹਾਡਾ ਆ। ਉਹ 40% ਤਾਂ ਦੇ ਨਹੀਂ ਸਕਦੇ 5 ਲੱਖ ਦੇ ਉਹ ਬੀਮੇ ਦੇ ਪ੍ਰੀਮੀਅਮ ਦਾ। 5 ਲੱਖ ਦਾ ਨਹੀਂ 40% ਦੇਣਾ, ਪ੍ਰੀਮੀਅਮ ਦਾ ਦੇਣਾ ਆ। ਉਹ ਤਾਂ ਤੁਸੀਂ ਦੇ ਨਹੀਂ ਸਕਦੇ, 10 ਲੱਖ ਦਾ ਕੋਲੋਂ ਕਿੱਦਾਂ ਦੇ ਦਿਓਗੇ? ਇਹ ਸਮਝ ਤੋਂ ਪਰੇ ਹੈ। ਸੋ ਇਹ ਝੂਠੇ ਵਾਅਦੇ ਜਿਹੜੇ ਆ, ਲੋਕ ਬਹੁਤ ਚੰਗੀ ਤਰ੍ਹਾਂ ਜਾਣਦੇ ਆ। ਇਹ ਲੰਬਾ ਕਹਿਣਾ ਔਰ 1000 ਰੁਪਈਆ ਤੋਂ ਪਹਿਲੀ ਵਾਰੀ ਦੇਣਾ ਸੀ, ਪਹਿਲੀ ਕੈਬਨਿਟ 'ਚ ਹੀ ਪਾਸ ਕਰ ਦੇਣਾ ਸੀ। ਹੁਣ ਸਾਡੇ ਦਿੱਲੀ ਦੇ ਵਿੱਚ ਤਾਂ ਰੌਲਾ ਬਥੇਰਾ ਪਾਉਂਦੇ ਸੀ, ਦਿੱਲੀ ਵਾਲਿਆਂ ਤਾਂ ਲਾਗੂ ਕਰਤਾ, ਉਹਨਾਂ ਤਾਂ ਦੇਣਾ ਵੀ ਸ਼ੁਰੂ ਕਰਤਾ, ਪਹਿਲੀ ਕੈਬਨਿਟ 'ਚ ਹੀ ਪਾਸ ਕਰਤਾ, ਪਰ ਇੱਥੇ ਤਾਂ ਹਾਲੇ ਤੱਕ ਨਹੀਂ ਕੀਤਾ। ਸੋ ਇਹ ਜਿਹੜੀ ਹੈ, ਜਿਹੜਾ 12,599.59 ਕਰੋੜ ਦੀ ਗੱਲ ਕਰਦੇ, ਕਿੱਥੇ ਗਿਆ ਆ? ਉਹ ਕਹਿੰਦੇ ਹੈ ਨਹੀਂ। ਹਕੀਕਤ ਦੇ ਵਿੱਚ ਉਹ ਇਹਨਾਂ ਦੀ ਇਸ ਵਿਲਾਸਤਾ ਦੀ ਜ਼ਿੰਦਗੀ ਤੇ ਇਹਨਾਂ ਦੀ ਸੁਰੱਖਿਆ ਦੇ ਪ੍ਰਬੰਧਾਂ ਤੇ ਕੇਜਰੀਵਾਲ ਦੇ ਹੈਲੀਕਾਪਟਰ ਦੇ ਖਰਚੇ ਦੇ ਉੱਤੇ ਔਰ ਆਹ ਜਿਹੜੇ ਬੋਰਡ ਬਾਰਡ ਲਾਉਂਦੇ ਆ, ਇਹਨਾਂ ਤੇ ਖਰਚ ਕਰਦੇ ਆ। ਔਰ ਦਿੱਲੀ ਦੀ ਵਿਧਾਨ ਸਭਾ 'ਚ ਦਿੱਲੀ ਦੇ ਮੁੱਖ ਮੰਤਰੀ ਨੇ ਐਲਾਨ ਦੱਸਿਆ ਵੀ ਸੀ ਕਿ ਜਿੰਨੇ ਵੀ ਕੰਮ ਕੀਤੇ, ਕੰਮ ਤਾਂ ਕੀਤਾ ਲੱਖ ਰੁਪਏ ਦਾ ਤੇ ਬੋਰਡ ਲੱਗੇ 3 ਲੱਖ ਰੁਪਏ ਦੇ, ਭਾਵ 3 ਗੁਣਾ ਖਰਚਾ ਐਡ ਦੇ ਉੱਤੇ ਉਹਨਾਂ ਨੇ ਕੀਤੇ। ਬਹੁਤ ਸਾਰੀਆਂ ਆਈਟਮਾਂ ਦੇ ਉੱਤੇ ਉਹਨਾਂ ਨੇ ਦੱਸਿਆ। ਸੋ ਇਹ ਬੋਰਡਾਂ ਵਾਲੀ ਸਰਕਾਰ ਹੀ ਰਹਿਣੀ ਆ, ਬੋਰਡਾਂ ਤੇ ਦਿਸਣੀ ਆ, ਹਕੀਕਤ ਦੇ ਵਿੱਚ ਕਿਤੇ ਨਹੀਂ ਦਿਸਣੀ।
ਸਰ, ਇੱਕ ਪਿੰਡਾਂ ਦੇ ਵਿੱਚ ਨਾ ਜਿਹੜੇ ਬਾਲਿਆਂ ਵਾਸਤੇ ਪੈਸੇ ਆਉਣੇ ਸੀ, ਯਾਨੀ ਕਿ ਉਹ
ਅੱਜ ਦੀ ਡੇਟ ਦੇ।